ਇੱਕ ਨਵੀਂ ਕਿਸਮ ਦਾ ਐਕਟਿਵਿਜ਼ਮ ਕਮ ਪੋਲੀਟੀਸ਼ਨ ਸ਼ੁਰੂ ਹੁੰਦਾ, ਜਿਨ੍ਹਾਂ ਸੋਸ਼ਲ ਮੀਡੀਆ ਦੇ ਵੀ ਜ਼ਿਆਦਾ ਜਿਨ੍ਹਾਂ ਦਾ ਅਸਰ ਦਿਖਦਾ।
ਜਿਵੇਂ ਉਹ ਇੱਕ ਕੁੜੀ ਦਾ ਮਸਲਾ ਹੋਇਆ ਜਿਹੜੀ ਤੁਹਾਡੇ ਯਾਦ ਹੋਊਗਾ, ਜੇ ਗੇਟ ਤੋਂ ਐਂਟਰ ਕਰ ਰਹੀ ਸੀ, ਹਨਾ। ਮਤਲਬ ਠੀਕ ਹੈ, ਇਸ ਜਜ਼ਬੇ ਦੀ ਕਦਰ ਕਰਨੀ ਚਾਹੀਦੀ ਹੈ ਕਿ ਕੁੜੀ ਨਹੀਂ ਡਰੀ, ਪਰ ਉਦੋਂ ਬਾਅਦ 'ਚ ਉਹਨੂੰ ਨਾਲ ਦੀ ਨਾਲ ਇਹ ਕਰਤਾ ਕਿ ਇਹ ਹੀਰੋ ਆ। ਫਿਰ ਜਦੋਂ ਉਹਨੇ ਇੱਕ ਇੰਟਰਵਿਊ ਦਿੱਤੀ ਜਿਹਦੇ 'ਚ ਉਹਨੇ ਕੁਝ ਇਹੋ ਜਿਹੀਆਂ ਗੱਲਾਂ ਕਰਤੀਆਂ ਜਿਹੜੀਆਂ ਠੀਕ ਆ, ਬਚਪਨ 'ਚ ਬੰਦਾ ਇਹੋ ਜਿਹੀਆਂ ਗੱਲਾਂ ਬੋਲ ਜਾਂਦਾ ਜੀ, I guess ਏਡੀ ਮਾੜੀ ਗੱਲ ਚੰਗੀ ਗੱਲ 'ਚ ਉਹ ਨਹੀਂ ਪੈਣਾ ਚਾਹੀਦਾ। ਫਿਰ ਅਸੀਂ ਉਹ ਵੀ ਟੋਲਰੇਟ ਨਹੀਂ ਕਰਦੇ, ਫਿਰ ਅਸੀਂ ਕਹਿੰਦੇ ਵੀ ਇਹਦਾ ਦਿਮਾਗ ਖਰਾਬ ਆ, ਹੋਛਾ ਪਾਣਾ, ਇਹ ਆ ਉਹ ਆ, ਫਿਰ ਅਸੀਂ ਉਹਦਾ ਜਲੂਸ ਕੱਢ ਦਿੰਦੇ ਹਾਂ। ਇਹ ਦੋਵੇਂ ਚੀਜ਼ਾਂ ਅਸਲ 'ਚ ਇਹ ਚੀਜ਼ ਦਾ ਸਾਨੂੰ ਵਧੀਆ ਉਹ ਦੱਸ ਦਿੰਦੇ ਨੇ ਕਿ ਬਈ punjab ਪੋਲੀਟੀਕਲ ਪਰਸਨੈਲਿਟੀ ਨੂੰ ਕਿਵੇਂ ਡੀਲ ਕਰਦਾ। ਉਹ ਦਿੱਕਤ ਤਾਂ ਹੈਗੀ ਆ, ਸੋਸ਼ਲ ਮੀਡੀਆ ਤੋਂ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਸਾਡੇ ਕਲਚਰਲੀ ਵੀ ਇਹ ਪ੍ਰੋਬਲਮ ਗਿਣੀ ਜਾਂਦੀ ਆ ਸਾਡੇ ਤਾਂ। ਮਤਲਬ ਸਿੱਖੀ 'ਚ ਤਾਂ ਸਿਧਾਂਤਕ ਤੌਰ ਤੇ ਇਹ ਆ ਕਿ ਇੰਡੀਵਿਜੂਅਲ ਪੋਲਿਟਿਕਸ 'ਚ ਨਹੀਂ ਪੈਣਾ, ਇੰਡੀਵਿਜੂਅਲ ਦੀ ਰੈਲੇਵੈਂਸ ਬਾਕੀ ਸਮਾਜ ਤੋਂ ਉੱਤੇ ਦੀ ਨਹੀਂ ਹੋਣੀ ਚਾਹੀਦੀ। ਸੋਸ਼ਲ ਮੀਡੀਆ ਦੀ ਪੋਲਿਟਿਕਸ 'ਚ ਪ੍ਰੋਬਲਮ ਆ ਤੇ ਉਹ ਜਿੰਨੇ ਵੀ punjab 'ਚ ਇਹੋ ਜਿਹੇ ਵਿਅਕਤੀ ਕਰ ਰਹੇ ਨੇ, ਉਹ ਮੈਨੂੰ ਲੱਗਦਾ ਲੰਬੇ ਦਾਅ 'ਚ ਨਾ ਉਹ ਇਹੀ ਹੈ, ਜਿਵੇਂ ਕੇਜਰੀਵਾਲ ਸਾਹਿਬ ਨੇ ਇਹੀ ਕਰਿਆ, ਭਗਵੰਤ ਮਾਨ ਨੇ ਵੀ ਇਹੀ ਕਰਿਆ, ਤਾਂ ਅਸੀਂ ਇਹੋ ਜਿਹੀ ਸਿਆਸਤ ਵੱਲੇ ਵਧਾਂਗੇ, ਬਾਹਲਾ ਕੋਈ ਫਰਕ ਨਹੀਂ ਪੈਣਾ। ਆਈਡੀਓਲੋਜੀਕਲੀ punjab ਦਾ ਪ੍ਰੋਗਰਾਮ ਸਥਾਪਿਤ ਹੋਵੇ ਤੇ ਜਿਹੜਾ ਉਹ ਤੇ ਕੁਰਬਾਨੀ ਕਰਦਾ ਉਹਨੂੰ ਪੰਜਾਬੀ ਮੌਕਾ ਦੇਣ। ਨਹੀਂ ਮੌਕਾ ਦੇਣ ਦੀ ਕੋਈ ਗੱਲ ਨਹੀਂ ਹੁੰਦੀ ਜੀ। ਇੱਕ ਮੌਕਾ ਕੇਜਰੀਵਾਲ ਕੋਈ ਸਾਨੂੰ ਨਹੀਂ ਕਿਸੇ ਨੂੰ ਦੇਣਾ ਹੈਗਾ। ਸਾਨੂੰ ਜਿਹੜੇ ਲੜਦੇ ਦਿਖਦੇ ਨੇ ਉਹਨਾਂ ਨਾਲ ਖੜੋ, ਉਹਦੇ 'ਚੋਂ ਚੀਜ਼ਾਂ ਦੁਬਾਰੇ ਮਤਲਬ ਨਵੀਂ ਨਿਸ਼ਾਨਦੇਹੀ ਹੋਣੀ ਆ। ਬਾਕੀ ਸੋਸ਼ਲ ਮੀਡੀਆ ਪੋਲਿਟਿਕਸ ਤਾਂ ਜ਼ਿਆਦਾ ਮਾੜੀ ਚੀਜ਼ ਆ। ਮਤਲਬ ਬਹੁਤ ਸਾਰੇ ਲੀਡਰ ਇੱਥੇ ਆ ਕੇ, ਜੋ ਤੁਸੀਂ ਮੈਨੂੰ ਪੁੱਛੋ, ਜੋ ਗੱਲਾਂ ਬੋਲ ਕੇ ਗਏ ਨੇ ਉਹ punjab ਦੇ ਫੰਡਾਮੈਂਟਲੀ ਉਲਟ ਨੇ। ਅਸੀਂ ਉਹਨਾਂ ਨੂੰ ਕੁਐਸਚਨ ਵੀ ਕਰਦੇ ਹਾਂ, ਪਰ ਬਹੁਤੇ ਪੰਜਾਬੀ ਨੂੰ ਗੱਲਾਂ ਜੱਚਦੀਆਂ ਨੇ। ਮਤਲਬ ਉਹ ਕੋਈ ਸਮਝ ਚੋਂ ਆਪਰੇਟ ਨਹੀਂ ਕਰ ਰਹੇ, ਉਹ ਆਪਦੇ ਗੁੱਸੇ ਚੋਂ, ਆਪਦੇ ਇਮੋਸ਼ਨ ਚੋਂ, ਜੋ punjab ਪ੍ਰਤੀ ਮੁਹੱਬਤ ਆ, ਲੋਕ ਉਹਦੇ ਚੋਂ ਦੇਖਦੇ ਨੇ ਉਹਨਾਂ ਨੂੰ। ਜਿਹੜਾ ਵੀ ਲੱਗਦਾ ਕਿ ਕੁਝ ਕਰ ਰਿਹਾ, ਉਹਨੂੰ ਐਂ ਮੰਨਦੇ ਨੇ ਕਿ ਹੀਰੋ। ਸਾਡੇ ਪੰਜਾਬੀ ਚੱਕਦੇ ਵੀ ਐ ਨੇ, ਸਿੱਟਦੇ ਵੀ ਐ ਨੇ।